Waheguru ji ਕਾ ਖਾਲਸਾ, Waheguru ਜੀ ਕੀ ਫਤਿਹ। ਆਪ ਸਾਰਿਆਂ ਦਾ ਮੇਰੇ ਇਸ ਚੈਨਲ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਗੱਲਬਾਤ ਕਰਾਂਗੇ ਕਿ ਐਤਵਾਰ ਵਾਲੇ ਦਿਨ ਜੋਤ ਜਗਾਉਣ ਦੇ ਕੀ ਫਾਇਦੇ ਹੁੰਦੇ ਹਨ। ਜੇ ਆਪਾਂ ਘਰ ਵਿੱਚ ਜੋਤ ਲਗਾਈਏ ਤਾਂ ਉਹਦੇ ਕੀ ਕੀ ਫਾਇਦੇ ਹੁੰਦੇ ਹਨ। ਤੇ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਆਪ ਜੀ ਅੱਗੇ ਬੇਨਤੀ ਕਰਾਂਗੀ ਕਿ ਆਪ ਕਮੈਂਟ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਜਾਂ ਫਿਰ Waheguru Waheguru ਲਿਖ ਕੇ ਜ਼ਰੂਰ ਭੇਜਣਾ ਜੀ, ਤਾਂ ਕਿ Waheguru ਦੀ ਆਪ ਜੀ ਦੇ ਉੱਤੇ ਕਿਰਪਾ ਬਣੀ ਰਹੇ ਤੇ ਬਾਬਾ ਧੰਨ ਧੰਨ ਦੀਪ ਸਿੰਘ ਜੀ ਦਾ ਆਪ ਜੀ ਦੇ ਬੱਚਿਆਂ ਦੇ ਸਿਰ ਤੇ ਤੇ ਆਪ ਦੇ ਸਿਰ ਤੇ ਮਿਹਰ ਭਰਿਆ ਹੱਥ ਬਣਿਆ ਰਹੇ ਜੀ। ਚਲੋ ਜੀ, ਹੁਣ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਾਂਗੇ ਕਿ ਜੋਤ ਲਗਾਉਣ ਪਿੱਛੇ ਧਾਰਮਿਕ ਕਾਰਨ ਕੀ ਹਨ ਤੇ ਜੋਤ ਲਗਾਉਣ ਪਿੱਛੇ ਵਿਗਿਆਨਿਕ ਕਾਰਨ ਕੀ ਹਨ। ਆਪਾਂ ਜੋਤ ਦੇਸੀ ਘਿਓ ਦੀ ਲਗਾਉਣੀ ਹੈ ਜਾਂ ਫਿਰ ਆਪਾਂ ਸਰ੍ਹੋਂ ਦੇ ਤੇਲ ਦੀ ਜੋਤ ਲਗਾ ਸਕਦੇ ਹਨ, ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਵਿਗਿਆਨਿਕ ਪੱਖ ਦੀ ਗੱਲ ਕਰਦੇ ਹਾਂ। ਵਿਗਿਆਨਿਕ ਪੱਖ ਵਿੱਚ ਕਿਹਾ ਜਾਂਦਾ ਹੈ, ਵਿਗਿਆਨਿਕ ਪੱਖ ਕਹਿੰਦਾ ਹੈ ਕਿ ਜਿਸ ਘਰ ਦੇ ਵਿੱਚ ਰੋਜ਼ਾਨਾ ਜੋਤ ਲਗਾਈ ਜਾਂਦੀ ਹੈ, ਉਸ ਘਰ ਦਾ ਵਾਤਾਵਰਨ ਜੋ ਹੈ, ਪਰਿਆਵਰਨ ਹੈ, ਉਹ ਸ਼ੁੱਧ ਹੋ ਜਾਂਦਾ ਹੈ, ਕਿਉਂਕਿ ਇਹਦੇ ਨਾਲ ਜਿਹੜਾ ਪ੍ਰਦੂਸ਼ਣ ਹੁੰਦਾ ਹੈ ਉਹ ਦੂਰ ਹੋ ਜਾਂਦਾ ਹੈ। ਜਦੋਂ ਆਪਾਂ ਜੋਤ ਲਗਾਉਂਦੇ ਹਾਂ ਤੇ ਇਹਦੇ ਨਾਲ ਪੂਰੇ ਘਰ ਨੂੰ ਹੀ ਫਾਇਦਾ ਮਿਲਦਾ ਹੈ, ਭਾਵੇਂ ਇਹ ਪੂਜਾ ਦੇ ਵਿੱਚ ਜਗਾਈ ਜਾਵੇ, ਭਾਵੇਂ ਇਹ ਉਜਾਲਾ ਕਰਨ ਵਾਸਤੇ ਹੀ ਜਗਾਈ ਜਾਵੇ, ਇਹ ਪ੍ਰਦੂਸ਼ਣ ਨੂੰ ਮੁਕਤ ਕਰ ਦਿੰਦੀ ਹੈ। ਇਹਦੇ ਨਾਲ ਜਿਹੜੀ ਆਸੇ-ਪਾਸੇ ਨੈਗੇਟਿਵ ਸ਼ਕਤੀਆਂ ਹੁੰਦੀਆਂ ਹਨ, ਉਹ ਸਾਰੀਆਂ ਸੜ ਕੇ ਸੁਆਹ ਹੋ ਜਾਂਦੀਆਂ ਹਨ ਤੇ ਆਸੇ-ਪਾਸੇ ਜਿਹੜੀ ਨੈਗੇਟਿਵ ਐਨਰਜੀ ਹੁੰਦੀ ਹੈ, ਉਹ ਵੀ ਸਾਰੀ ਸੜ ਕੇ ਸੁਆਹ ਹੋ ਜਾਂਦੀ ਹੈ। ਤੇ ਜਿਹੜੇ ਛੋਟੇ-ਛੋਟੇ ਜੀਵਾਣੂ ਹੁੰਦੇ ਹਨ, ਜਿਨ੍ਹਾਂ ਨੂੰ ਆਪਾਂ ਵੇਖ ਨਹੀਂ ਸਕਦੇ, ਉਹ ਵੀ ਇਸ ਘਿਓ ਦੀ ਜੋਤ ਦੇ ਨਾਲ ਸੜ ਕੇ ਸੁਆਹ ਹੋ ਜਾਂਦੇ ਹਨ। ਤੇ ਦੇਸੀ ਘਿਓ ਦੀ ਜੋਤ ਇਹਨਾਂ ਜੀਵਾਣੂਆਂ ਤੋਂ ਸਾਰੇ ਵਾਤਾਵਰਨ ਨੂੰ ਸ਼ੁੱਧ ਕਰ ਦਿੰਦੀ ਹੈ। ਇਸ ਦੇ ਨਾਲ ਹੈਜ਼ਾ ਤੇ ਜਿਹੜੇ ਸਾਹ ਦੇ ਰੋਗ ਹੁੰਦੇ ਹਨ, ਉਹ ਆਪਾਂ ਨੂੰ ਕਦੇ ਵੀ ਨਹੀਂ ਹੁੰਦੇ। ਕਹਿੰਦੇ ਜਦੋਂ ਇੱਕ ਬੂੰਦ ਦੇਸੀ ਘਿਓ ਦੀ ਸੜਦੀ ਹੈ ਨਾ, ਤਾਂ ਲਗਭਗ ਇੱਕ ਟਨ ਆਕਸੀਜਨ ਪੈਦਾ ਹੁੰਦੀ ਹੈ, ਜੋ ਬੜੀ ਹੀ ਜ਼ਿਆਦਾ ਸਾਫ਼ ਹੁੰਦੀ ਹੈ। ਇੱਥੇ ਤੱਕ ਕਿਹਾ ਜਾਂਦਾ ਹੈ ਕਿ ਜੋਤ ਦੇ ਕੋਲ ਪੰਦਰਾਂ ਮਿੰਟ ਬੈਠਣ ਦੇ ਨਾਲ ਜ਼ਿੰਦਗੀ ਵਿੱਚ ਸਾਨੂੰ ਬਿਮਾਰੀਆਂ ਕਦੇ ਵੀ ਨਹੀਂ ਘੇਰਦੀਆਂ। ਇਸ ਦੇ ਨਾਲ ਆਪਣੇ ਫੇਫੜੇ ਵੀ ਮਜ਼ਬੂਤ ਹੋ ਜਾਂਦੇ ਹਨ। ਤੁਸੀਂ ਕਦੇ ਮਹਿਸੂਸ ਕੀਤਾ ਹੋਵੇਗਾ ਕਿ ਜਦੋਂ ਵੀ ਤੁਸੀਂ ਜੋਤ ਦੇ ਕੋਲ ਬੈਠਦੇ ਹੋ ਤਾਂ ਤੁਹਾਨੂੰ ਉੱਥੇ ਕਿੰਨਾ ਜ਼ਿਆਦਾ ਸਕੂਨ ਆਉਂਦਾ ਹੈ, ਕਿੰਨਾ ਸ਼ੁੱਧ ਵਾਤਾਵਰਨ ਸਾਨੂੰ ਉਸਦੇ ਆਸ-ਪਾਸ ਲੱਗਦਾ ਹੈ।
ਵਿਗਿਆਨਿਕ ਤੌਰ ਤੇ ਤਾਂ ਇਹੀ ਕਿਹਾ ਗਿਆ ਹੈ ਕਿ ਤੁਸੀਂ ਰੋਜ਼ ਭਾਵੇਂ ਦੇਸੀ ਘਿਓ ਦੀ ਜੋਤ ਲਗਾਉਂਦੇ ਹੋ ਜਾਂ ਫਿਰ ਸਰ੍ਹੋਂ ਦੇ ਤੇਲ ਦੀ ਜੋਤ ਲਗਾਉਂਦੇ ਹੋ, ਉਹਦੇ ਧੂੰਏਂ ਦੇ ਨਾਲ ਹੀ ਸਾਡੇ ਘਰ ਦੇ ਵਿੱਚ ਪੈਦਾ ਹੋ ਰਹੀਆਂ ਨਕਾਰਾਤਮਕ ਸ਼ਕਤੀਆਂ ਖਤਮ ਹੋ ਜਾਂਦੀਆਂ ਹਨ। ਸਕਾਰਾਤਮਕ ਊਰਜਾ ਘਰ ਦੇ ਵਿੱਚ ਬਣੀ ਰਹਿੰਦੀ ਹੈ। ਇਹਦੇ ਨਾਲ ਘਰ ਦੇ ਵਿੱਚ ਸੋਹਣਾ ਵਾਤਾਵਰਨ ਬਣਿਆ ਰਹਿੰਦਾ ਹੈ। ਘਰ ਵਿੱਚ ਜਿੰਨੇ ਵੀ ਬੈਕਟੀਰੀਆ ਹੁੰਦੇ ਹਨ ਜਾਂ ਫਿਰ ਜੀਵਾਣੂ ਹੁੰਦੇ ਹਨ ਜੋ ਬਿਮਾਰੀਆਂ ਫੈਲਾਉਂਦੇ ਹਨ, ਉਹ ਸਾਰੇ ਖਤਮ ਹੋ ਜਾਂਦੇ ਹਨ। ਜੇਕਰ ਆਪਾਂ ਸਰ੍ਹੋਂ ਦੇ ਤੇਲ ਦੀ ਜੋਤ ਲਗਾਉਂਦੇ ਹਨ ਤਾਂ ਉਸਦੇ ਬੁਝਣੇ ਤੋਂ ਅੱਧੇ ਘੰਟੇ ਬਾਅਦ ਤੱਕ ਹੀ ਉਹਦਾ ਅਸਰ ਰਹਿੰਦਾ ਹੈ। ਭਾਵ ਅੱਧੇ ਘੰਟੇ ਬਾਅਦ ਤੱਕ ਹੀ ਉਹਦੇ ਪ੍ਰਭਾਵ ਦੇ ਨਾਲ ਜੋ ਜੀਵਾਣੂ ਹੁੰਦੇ ਹਨ ਉਹ ਮਰਦੇ ਹਨ। ਜੇ ਫਿਰ ਆਪਾਂ ਦੇਸੀ ਘਿਓ ਦੀ ਜੋਤ ਜਗਾਉਂਦੇ ਹਨ ਤਾਂ ਉਹਦੇ ਬੁਝਣੇ ਤੋਂ ਚਾਰ ਘੰਟੇ ਬਾਅਦ ਤੱਕ ਉਹਦਾ ਪ੍ਰਭਾਵ ਬਣਿਆ ਰਹਿੰਦਾ ਹੈ। ਭਾਵ ਉਹਦੇ ਚਾਰ ਘੰਟੇ ਬਾਅਦ ਤੱਕ ਜੋ ਜੀਵਾਣੂ ਹੁੰਦੇ ਹਨ ਉਹ ਮਰਦੇ ਰਹਿੰਦੇ ਹਨ। ਹੁਣ ਆਪਾਂ ਗੱਲ ਕਰਦੇ ਹਾਂ ਜੀ ਧਾਰਮਿਕ ਪੱਖ ਤੋਂ। ਆਪਣੇ ਵੱਡੇ ਵਡੇਰੇ ਘਰ ਦੇ ਵਿੱਚ ਦੇਸੀ ਘਿਓ ਦੀ ਜੋਤ ਲਗਾਇਆ ਕਰਦੇ ਸੀ ਤੇ ਆਪਣੇ ਘਰ ਦਾ ਵਾਤਾਵਰਨ ਤੇ ਬਹੁਤ ਹੀ ਸ਼ਾਂਤ ਮਾਹੌਲ ਬਣਿਆ ਰਹਿੰਦਾ ਸੀ। ਆਰਥਿਕ ਪੱਖੋਂ ਵੀ ਫਿਰ ਉਹ ਲੋਕ ਬੜੇ ਹੀ ਮਜ਼ਬੂਤ ਹੁੰਦੇ ਸਨ, ਕਿਉਂਕਿ ਸਿਹਤ ਪੱਖੋਂ ਉਹਨਾਂ ਨੂੰ ਫਿਰ ਕੋਈ ਬਿਮਾਰੀ ਨਹੀਂ ਸੀ ਆਉਂਦੀ ਤੇ ਆਰਥਿਕ ਪੱਖੋਂ ਫਿਰ ਉਹ ਮਜ਼ਬੂਤ ਹੋ ਜਾਂਦੇ ਸਨ। ਹੁਣ ਤਾਂ ਅਸੀਂ ਡਾਕਟਰਾਂ ਤੇ ਹੀ ਤੁਰੇ ਰਹਿੰਦੇ ਹਨ ਤੇ ਨੁਕਸਾਨ ਦੇ ਪਾਤਰ ਬਣੇ ਫਿਰਦੇ ਹਨ। ਵਿਗਿਆਨ ਵੀ ਕਹਿੰਦਾ ਹੈ ਕਿ ਜਦੋਂ ਆਪਾਂ ਘਰ ਵਿੱਚ ਦੇਸੀ ਘਰ ਦੀ ਜੋਤ ਲਗਾਉਂਦੇ ਹਨ ਤੇ ਆਪਣੇ ਆਸੋਂ-ਪਾਸੋਂ ਜੀਵਾਣੂਆਂ ਨੂੰ ਮਾਰਨ ਦੀ ਸਮਰੱਥਾ ਰੱਖਦੀ ਹੈ ਦੇਸੀ ਘਿਓ ਦੀ ਜੋਤ। ਜਦੋਂ ਆਪਾਂ ਘਰ ਦੇ ਵਿੱਚ ਜੋਤ ਲਗਾਉਂਦੇ ਹਾਂ ਤਾਂ ਆਪਣੇ ਘਰ ਦੇ ਵਿੱਚ ਫਿਰ ਸਿੰਘ ਸ਼ਹੀਦਾਂ ਦਾ ਪਹਿਰਾ ਆਪਣੇ ਆਪ ਹੀ ਲੱਗ ਜਾਂਦਾ ਹੈ। ਉੱਥੇ ਫਿਰ ਕੋਈ ਵੀ ਨਕਾਰਾਤਮਕ ਸ਼ਕਤੀ ਨਹੀਂ ਆਉਂਦੀ। ਸੰਤ ਮਹਾਂਪੁਰਸ਼ ਜੀ ਕਿਹਾ ਕਰਦੇ ਸੀ ਕਿ ਸਿੰਘ ਸ਼ਹੀਦ ਤਾਂ ਜੋਤ ਦੀ ਵਾਸਨਾ ਦੇ ਨਾਲ ਹੀ ਖੁਸ਼ ਹੋ ਜਾਂਦੇ ਹਨ। ਉਹ ਤਾਂ ਜੋਤ ਦੀ ਵਾਸਨਾ ਦੇ ਨਾਲ ਹੀ ਰੱਜ ਜਾਂਦੇ ਹਨ। ਪਰਮਾਤਮਾ ਜੀ ਆਖਦੇ ਹਨ ਕਿ ਮਨੁੱਖਾ, ਆਪਣੇ ਅੰਦਰ ਤੂੰ ਨਾਮ ਦੀ ਜੋਤ ਜਗਾ, ਭਾਵੇਂ ਰੋਜ਼ ਪੰਜ ਮਿੰਟ ਹੀ MoolMantra ਦਾ ਜਾਪ ਕਰ ਲਿਆ ਕਰ। ਆਪਣੀ ਹਾਜ਼ਰੀ ਦੇ ਵਿੱਚ ਤੂੰ ਨਾਮ ਜਪਿਆ ਕਰ। ਜਿਸ ਦਿਨ ਤੇਰੇ ਅੰਦਰ Waheguru ਦੇ ਪ੍ਰਤੀ ਵਿਸ਼ਵਾਸ ਬਣ ਗਿਆ ਤਾਂ ਦੇਖ ਲੈਣਾ ਤੇਰੀਆਂ ਰਿੱਧੀਆਂ ਸਿੱਧੀਆਂ ਕਿਵੇਂ ਪੂਰੀਆਂ ਹੋ ਜਾਣਗੀਆਂ। ਤੇਰੇ ਘਰ ਵਿੱਚ ਕਿਵੇਂ ਪਰਮਾਤਮਾ ਜੀ ਵਾਸ ਕਰ ਜਾਣਗੇ। ਫਿਰ ਸਿੰਘਾਂ ਸ਼ਹੀਦਾਂ ਦਾ ਪਹਿਰਾ ਵੀ ਤੇਰੇ ਘਰ ਵਿੱਚ ਆ ਜਾਵੇਗਾ। ਹਰੇਕ ਕੰਮ ਦੇ ਵਿੱਚ ਤੈਨੂੰ ਆਪਣੇ Waheguru ਜੀ ਨੂੰ ਹੀ ਸ਼ਾਮਿਲ ਕਰ ਲੈਣਾ ਚਾਹੀਦਾ ਹੈ। ਤੇਰੇ ਅੰਦਰ Waheguru ਜੀ ਦੀ ਜੋਤ ਜਗ ਜਾਣੀ ਚਾਹੀਦੀ ਹੈ।
ਫਿਰ ਸਾਰੇ ਹੀ ਕੰਮ ਤੇਰੇ ਦੇਖ ਲੈਣਾ ਸਫਲਤਾਪੂਰਵਕ ਹੋ ਜਾਣਗੇ। ਗੁਰਬਾਣੀ ਦੀ ਪੰਕਤੀ ਦਾ ਵੀ ਜਾਪ ਕਰਿਆ ਕਰ। ਨਾਮ ਤੇਰਾ ਦੀਵਾ, ਨਾਮ ਤੇਰੀ ਬਾਤੀ, ਨਾਮ ਤੇਰੇ ਲੈ ਮਾਹਿ ਪਸਾਰੇ, ਨਾਮ ਤੇਰੇ ਕੀ ਜੋਤ ਲਗਾਏ। Waheguru ਤੇਰੇ ਨਾਮ ਦਾ ਮੈਂ ਦੀਵਾ ਜਗਾਵਾਂ ਤੇ ਤੇਰੇ ਨਾਮ ਦੀ ਹੀ ਬੱਤੀ ਹੋਵੇ, ਤੇਰੇ ਨਾਮ ਦਾ ਹੀ ਤੇਲ ਪਾਵਾਂ ਤੇ ਤੇਰੇ ਨਾਮ ਦੀ ਹੀ ਜੋਤ ਜਗਾਵਾਂ। ਉਹ ਜੋਤ ਜਦੋਂ ਸਾਡੇ ਅੰਦਰ ਜਗ ਜਾਂਦੀ ਹੈ ਤੇ ਫਿਰ ਸਾਰਾ ਕੁਝ ਮਿਲ ਜਾਂਦਾ ਹੈ। ਤੇ ਇਸ ਤਰ੍ਹਾਂ ਘਰ ਦੇ ਵਿੱਚ ਦੇਸੀ ਘਿਓ ਦੀ ਜੋਤ ਲਗਾਉਣ ਦੇ ਨਾਲ ਨਾਲ ਸਾਨੂੰ ਆਪਣੇ ਮਨ ਵਿੱਚ ਵੀ ਆਪਣੇ Waheguru ਦੇ ਨਾਮ ਦੀ ਜੋਤ ਜਗਾਉਣੀ ਚਾਹੀਦੀ ਹੈ, ਤਦ ਹੀ ਆਪਣੇ ਸਾਰੇ ਕੰਮ ਸੰਪੂਰਨ ਹੋਣਗੇ। ਅੱਜ ਦੀ ਵੀਡੀਓ ਜੇਕਰ ਆਪ ਜੀ ਨੂੰ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਫਿਰ ਅਗਲੀ ਵੀਡੀਓ ਦੇ ਵਿੱਚ ਆਪਾਂ ਮਿਲਾਂਗੇ ਜੀ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।